ਆਏ?
ਖੰਨੇ
ਚ ਹੀ। ਕੀ ਪ੍ਰੋਬਲਮ ਹੈ?
ਆ ਮੇਰੇ ਆਹੀ ਦੇਖੋ ਤੁਸੀਂ।
ਦੱਸੋ ਪਹਿਲਾਂ, ਲੱਤ ਤੱਕ ਜਾਂਦੀ ਹੈ ਪੂਰੀ?
ਬਿਲਕੁਲ, ਇਹ ਪੂਰੀ ਤੱਕ ਨਹੀਂ, ਮਤਲਬ ਇੱਥੇ ਆ ਕੇ ਉਹ ਹੁੰਦੀ ਆ।
ਕਿਉਂਕਿ ਐਂਡ ਹੈ ਨਾ ਉੱਥੇ।
ਹਾਂ।
ਉੱਥੇ ਐਂਡ ਹੈ। ਬਜ਼ੁਰਗ ਵੀ ਨੇ ਨਾ, ਥੋੜੀ ਬਿਲਕੁਲ ਹੀ ਟੇਢੀ ਹੋਈ ਹੈ। ਮਾਤਾ ਜੀ, ਉਮਰ ਕਿੰਨੀ ਤੁਹਾਡੀ?
74।
ਹੋਰ ਕੀ ਦਵਾਈ ਕਾਹਦੀ ਚੱਲਦੀ ਤੁਹਾਡੀ?
ਕੁਛ ਵੀ ਨਹੀਂ। ਕਦੇ ਮੈਡੀਸਨ ਲਈ ਨਹੀਂ ਇਹਨਾਂ ਨੇ, ਕਦੇ ਹੈਡੇਕ ਦੀ ਮੈਡੀਸਨ ਵੀ ਨਹੀਂ ਲਈ।
ਇਹਦੀ ਦਵਾਈ ਚੱਲਦੀ ਮੈਂ ਤਾਂ ਕਦੇ ਖਾਧੀ ਨਹੀਂ ਸੀ।
ਮੈਂ ਪੁੱਛਣ ਦਾ ਤਾਂ ਕਿ ਕਈ ਵਾਰ ਐਕਸਪਲੇਨ ਕਰਨਾ ਪੈਂਦਾ ਕਿ ਸ਼ੂਗਰ ਜਾਂ ਬੀਪੀ ਦੀ ਕੋਈ ਪ੍ਰੋਬਲਮ ਹੈ।
ਬੀਪੀ ਦੀ ਤਾਂ ਮੈਂ ਖਾਂਦੀ ਆ, ਨਾਰਮਲੀ ਖਾਂਦੀ ਆ।
ਬੀਪੀ ਦੀ ਤੁਸੀਂ ਖਾਂਦੇ ਰਹਿਣਾ।
ਹਾਂਜੀ।
ਠੀਕ ਹੈ ਜੀ।
ਇਹ ਹੁਣੇ ਲੱਗਿਆ।
ਸਿਸਟਰ, ਤੁਸੀਂ ਵਰਕਿੰਗ ਹੋ?
ਮੈਂ ਵਰਕਿੰਗ, ਮੇਰੇ ਮੰਮਾ ਨੇ।
ਤੁਹਾਡਾ ਟਾਈਮ ਵੀ ਥੋੜਾ ਫਿਰ ਈਵਨਿੰਗ 'ਚ ਹੀ ਲੱਗਣਾ ਪੈਣਾ I think ਨਾ। ਜੁਆਇੰਟ ਐਡਜਸਟਮੈਂਟ ਦਾ ਟ੍ਰੀਟਮੈਂਟ ਆ, ਨਾ ਅੰਦਰ ਕੋਈ ਮਾਲਿਸ਼ ਹੁੰਦੀ ਆ, ਨਾ ਕੋਈ ਸੇਕ ਦਿੱਤੇ ਜਾਂਦੇ ਆ। ਜਿਹੜੀ ਪ੍ਰੋਬਲਮ ਹੈ ਮੈਂ ਦੇਖ ਲਿਆ, ਬਾਕੀ ਮੈਂ ਚਰਬੀ ਚੈੱਕ ਕਰਨੀ ਹੁੰਦੀ ਆ, ਉਹ ਐਕਸ-ਰੇ 'ਚ ਨਹੀਂ ਪਤਾ ਲੱਗਦੀ। ਜਦੋਂ ਮੈਂ ਅੰਦਰ ਡਾਇਗਨੋਸ ਕਰਨਾ ਨਾ, ਕਿਹੜੇ ਪੁਆਇੰਟਸ ਕਿੰਨੇ ਗਏ ਆ, ਪਲੱਸ ਉਹ 'ਚ ਚਰਬੀ ਕਿੰਨੀ ਹੈ, ਉਸ ਤਰੀਕੇ ਨਾਲ ਆ। ਆਉਣਾ ਪੈ ਜਾਂਦਾ ਟ੍ਰੀਟਮੈਂਟ ਲਈ। ਕਿੱਥੋਂ ਕਿੱਥੋਂ ਲਈ ਮਾਤਾ ਜੀ ਮੈਡੀਸਨ ਹੁਣ ਤੱਕ?
ਕਿਤੋਂ ਨਹੀਂ।
ਆਹੀ ਲਈ ਆ ਬਸ।
ਬਸ?
ਹਾਂ, ਕਿਤੋਂ ਨਹੀਂ ਲਈ।
10 ਦਿਨ ਹੋਏ ਨੇ।
10 ਦਿਨ 'ਚ ਹੀ ਦਰਦ ਬਣੀ?
ਹਾਂਜੀ।
ਪਹਿਲੇ ਦਿਨੇ ਬਣੀ, ਪਹਿਲੇ ਦਿਨੇ ਡਾਕਟਰ ਕਿਹੜਾ ਸੀ?
ਭਾਰਗਵ।
ਭਾਰਗਵ ਤੋਂ ਚਲੇ ਗਏ।
ਅੱਛਾ ਜੀ। ਉਹਨਾਂ ਨੇ ਜਿਹੜੀ ਆ ਪਰਚੀ ਤੁਸੀਂ ਪੇਨ ਕਿਲਰ ਸੀ, ਡੀਐਸਆਰ ਸੀ, ਗੈਸ ਗੂਸ ਦੀ ਗੋਲੀ ਸੀ?
ਹਾਂ, ਬਸ। ਆਹ ਪਰਚੀ, ਆਹ ਉਹਨਾਂ ਨੇ।
ਹਾਂਜੀ, ਇਹੀ ਆ, ਇਹੀ।
ਪ੍ਰੈਗਾਲਿਨ।
ਹਾਂਜੀ।
ਹਾਂਜੀ, ਹਾਂ।
ਠੀਕ ਹੈ।
ਇਹਦੇ ਨਾਲ ਮੈਨੂੰ ਕੋਈ ਫਰਕ
ਸਿਸਟਰ, ਜਿੱਦਾਂ ਜੇ ਮੈਂ ਅੰਦਰ ਇਹਨਾਂ ਨੂੰ ਐਡਜਸਟਮੈਂਟ ਕਰਦੀ ਆ, ਜਿੱਦਾਂ ਹੁਣ ਤੁਹਾਨੂੰ ਅਚਾਨਕ ਪੇਨ ਫੀਲ ਹੋਈ ਹੈ, ਜਿਹੜੇ ਪੁਆਇੰਟਸ ਆ ਨਾ ਉਹ ਡਿਸੇਬਲ ਨੇ ਇਹਨਾਂ ਦੇ, ਤੁਸੀਂ ਦੇਖ ਹੀ ਲਿਆ ਹੋਣਾ।
ਹਾਂ ਹਾਂ
ਉਹਦੇ ਵਿੱਚ ਜੇ ਤਾਂ ਤੁਸੀਂ ਸਹੀ ਕਰਵਾਉਣਾ ਚਾਹੁੰਦੇ ਆ ਵੀ ਪ੍ਰੋਪਰ ਸਹੀ ਹੋਵੇ, ਇਨ ਫਿਊਚਰ ਪ੍ਰੋਬਲਮ ਨਾ ਆਵੇ, ਆਉਣਾ ਪੈਂਦਾ। ਪਲੱਸ ਏਜ ਵੀ ਦੇਖ ਲਓ, ਜਦੋਂ ਇੰਨੀ ਏਜ ਦੇ ਵਿੱਚ ਇਹ ਨਾ ਜਿਹੜੀ ਚਰਬੀ ਹੁੰਦੀ ਹੈ ਰਿਡਿਊਸ ਹੋਈ ਹੁੰਦੀ ਨਾ ਆਹ ਚੀਜ਼, ਇਹਨੇ ਹੱਡੀ ਨੂੰ ਥੋੜਾ ਛੇਤੀ ਫੜਨਾ ਨਹੀਂ। ਜਿੱਥੇ ਮੈਂ ਟ੍ਰੀਟਮੈਂਟ ਕਰਨਾ, ਜਿਹੜਾ ਯੰਗ ਪਰਸਨ ਆ ਉਹ ਜਲਦੀ ਠੀਕ ਹੁੰਦਾ, ਜਿਹੜਾ ਓਲਡ ਪਰਸਨ ਆ ਉਹ ਥੋੜਾ ਟਾਈਮ ਲੱਗਦਾ। ਜੇ ਟਾਈਮ ਦੇ ਦੋਗੇ ਤਾਂ ਫਿਰ ਜਿਹੜੀ ਦਰਦ, ਜੇ ਤੁਸੀਂ ਸਿਰਫ ਦਰਦ ਕਹੋਗੇ, ਦਰਦ ਤੁਹਾਡੀ 4-5 ਦਿਨ ਦੇ ਵਿੱਚ ਬਹੁਤ ਫਰਕ ਲੱਗਣਾ।
ਹਾਏ, ਮੇਰਾ ਤਾਂ ਸਵੇਰੇ ਮੇਰੀ ਤਾਂ ਜਾਨ ਨਿਕਲ ਜਾਂਦੀ ਹੈ ਉੱਠਣ ਵੇਲੇ।
ਹਾਂ, ਉਹ ਸਵੇਰੇ ਜ਼ਿਆਦਾ।
ਮੈਂ ਦਿਨੇ ਡਰਦੀ ਪੈਂਦੀ ਨਹੀਂ, ਕਿਉਂਕਿ ਜਦੋਂ ਮੈਂ ਪੈਂਦੀ ਆ ਨਾ, ਫਿਰ ਉਹੀ ਹਾਲ ਜੋ ਸਵੇਰੇ ਵਾਲਾ ਹੁੰਦਾ।
ਸਾਰਾ ਦਿਨ
ਮੈਂ ਸਾਰਾ ਦਿਨ ਕੁਰਸੀ ਤੇ ਬਹਿਨੀ ਆ ਫਿਰ।
ਠੀਕ ਹੈ। ਸੋ ਜੇ ਦੇਖੋ ਤੁਸੀਂ ਪੇਨ ਖਤਮ ਕਰਨਾ ਹੈ, ਪਹਿਲੇ ਦੱਸ ਦਿੰਦੀ, 4-5 ਦਿਨ ਕਰਾਉਂਗੇ ਖਤਮ ਹੋਣੀ, ਬਟ ਜੇ ਪੂਰਾ ਠੀਕ ਕਰਨਾ ਟਾਈਮ ਲੱਗਦਾ।
ਨਹੀਂ, it's okay, ਮੈਂ ਲੈ ਆਉਂਗੀ, ਮੈਨੂੰ ਕੋਈ ਪ੍ਰੋਬਲਮ
ਹਾਂ, ਇਹ ਚੀਜ਼ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਕਿਵੇਂ ਹੁਣ ਤੁਹਾਨੂੰ ਫਰਕ ਹੈ ਪਹਿਲਾਂ ਨਾਲੋਂ?
ਖੁਸ਼ ਰਹੋ। ਪਹਿਲਾਂ ਨਾਲ, ਪਹਿਲਾਂ ਤਾਂ ਮੇਰੇ 100% ਅਪਾਹਜ ਸੀ ਮੈਂ।
ਅੱਛਾ ਜੀ।
ਦੋਨੋਂ ਪਾਸੋਂ ਫੜ ਕੇ ਮੈਨੂੰ ਬਾਥਰੂਮ ਲੈ ਕੇ ਜਾਂਦੇ ਸੀ। ਇੰਨੀ ਦਰਦ ਹੁੰਦੀ ਸੀ। ਪਰ ਕਰਦੇ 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 ਮੇਰਾ ਖਿਆਲ ਹਫਤੇ ਦੇ ਵਿੱਚ ਮੈਨੂੰ ਬਹੁਤ ਫਰਕ ਪੈ ਗਿਆ।
ਹੁਣ ਕੋਈ ਫੜ ਕੇ ਤਾਂ ਨਹੀਂ ਵਾਸ਼ਰੂਮ
ਨਾ ਨਾ, ਹੁਣ ਮੈਂ ਆਪਣੇ ਆਪ, ਹੁਣ ਮੈਂ ਅੱਗੇ ਮੈਂ ਕੁਰਸੀ ਤੇ ਬਹਿੰਦੀ ਸੀ 10-15 ਮਿੰਟ, ਅੱਧਾ ਘੰਟਾ।
ਨਹੀਂ, ਕਹਿੰਦੇ ਸੀ ਤੁਸੀਂ ਸਾਰਾ ਦਿਨ ਚੇਅਰ ਤੇ ਬੈਠੇ ਰਹਿੰਦੇ ਸੀ। ਇਸ ਡਰ 'ਚ ਕਿ ਮੇਰੇ ਪੇਨ ਹੋਣਾ।
ਪਹਿਲਾਂ ਤਾਂ ਮੈਂ ਚੇਅਰ ਤੇ ਬੈਠੀ ਰਹਿੰਦੀ ਸੀ। ਹਾਂ, ਮੈਂ ਮਤਲਬ ਬੈੱਡ ਤੇ ਵੀ ਨਹੀਂ ਸੀ ਪੈਂਦੀ। ਚੇਅਰ, ਮਤਲਬ ਮੇਰੇ ਨਾ ਦਰਦ ਬਹੁਤ ਹੁੰਦਾ ਸੀ। ਪਰ ਹੁਣ ਮੈਂ ਪੈਂਦੀ ਵੀ ਆ, ਉੱਠਦੀ ਵੀ ਆ, ਮੇਰੇ ਦਰਦ ਨਹੀਂ ਹੁੰਦਾ। ਹੁੰਦਾ ਹੋਊਗਾ 2-4%, ਪਰ ਨਹੀਂ, ਮੈਂ ਬਹੁਤ ਠੀਕ ਆ। 70% ਮੈਂ ਠੀਕ ਆ।
ਸੈਟੀਸਫਾਈ?
ਮੈਨੂੰ ਪਹਿਲਾਂ ਮੈਨੂੰ ਉਮੀਦ ਨਹੀਂ ਸੀ, ਪਰ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਵੀ ਜ਼ਰੂਰੀ ਇਹ ਤੁਹਾਡਾ ਹੋਊਗਾ ਹੀ ਹੋਊਗਾ। ਮੈਂ ਕਿਹਾ ਇਹ ਤੁਹਾਨੂੰ ਕਿਵੇਂ ਆਪਣੇ ਆਪ ਤੇ ਕੌਨਫੀਡੈਂਸ ਆ? ਉਹ ਕਹਿੰਦੇ ਮੈਨੂੰ ਪੂਰਾ ਕੌਨਫੀਡੈਂਸ ਆ, ਦੱਸੋ।
ਕਿਉਂਕਿ ਮੈਨੂੰ ਪਤਾ ਹੈ ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ, ਜਦੋਂ ਤੁਸੀਂ ਪੇਨ ਚ ਆਏ ਸੀ, ਇਦਾਂ ਹੀ ਸਾਰੇ ਬਹੁਤ ਪੇਸ਼ੈਂਟਸ ਪੇਨ ਚ ਆਉਂਦੇ ਨੇ। ਮੈਨੂੰ ਪਤਾ ਹੁੰਦਾ ਕਿ ਮੈਂ ਠੀਕ ਕਰ ਦੇਣਾ, ਬਟ ਪੇਸ਼ੈਂਟ ਕਈ ਵਾਰ ਹੁੰਦਾ ਕਿ ਉਹ ਯਕੀਨ ਨਹੀਂ ਕਰ ਪਾਉਂਦਾ ਕਿ ਹਾਂ ਵੀ ਸੱਚੀ ਮੈਂ ਠੀਕ ਹੋ ਸਕਦਾ।
ਘਬਰਾ ਜਾਂਦੇ ਨੇ ਲੰਬੇ ਟਾਈਮ ਤੋਂ।
ਤੁਹਾਨੂੰ I think ਮੈਂ ਸੱਤ ਕੁ ਵਾਰ ਦੇਖਿਆ ਹੋਣਾ, 7-8 ਵਾਰ ਨਾ। ਐਨੇ ਚ ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ
ਨਹੀਂ, ਮੈਂ 70% 80% ਠੀਕ ਆ।
ਬਾਕੀ ਬਿਲਕੁਲ ਫੁੱਲ ਠੀਕ ਹੋ ਜਾਣਾ ਤੁਸੀਂ।
Thank you ਫਿਰ ਬੇਟਾ ਜੀ, ਖੁਸ਼ ਰਹੋ, ਮੌਜਾਂ ਮਾਣੋ।
ਓਕੇ ਜੀ।